ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਅੱਜ ਮੈਂ Matching ਸੂਟ ਦੀ ਕਟਿੰਗ ਲੈ ਕੇ ਆਏ ਆ ਜੀ। ਕਮੀਜ਼ ਕਢਾਈ ਵਾਲਾ ਹੈ ਜੀ ਤੇ ਸਲਵਾਰ ਲਾਈਨਦਾਰ ਹੈ ਜੀ, ਠੀਕ ਹੈ। ਕਮੀਜ਼ 2.5 ਮੀਟਰ ਹੈ ਜੀ ਤੇ ਸਲਵਾਰ ਵੀ 2.5 ਮੀਟਰ ਕੱਪੜਾ ਹੈ ਜੀ, ਕਾਟਨ ਦਾ ਜੀ, ਠੀਕ ਹੈ ਜੀ। ਚਲੋ ਕਟਿੰਗ ਕਰਦੇ ਹਾਂ ਜੀ ਆਪਾਂ। ਸਭ ਤੋਂ ਪਹਿਲਾਂ ਆਪਾਂ ਕਮੀਜ਼ ਦੀ ਕਟਿੰਗ ਕਰਾਂਗੇ ਜੀ। ਕਮੀਜ਼ ਦੇ ਪੱਲੇ ਤੇ ਕਢਾਈ ਹੈ ਜੀ, ਠੀਕ ਹੈ। ਬਾਕੀ ਹੋਰ ਕਿਤੇ ਕਢਾਈ ਨਹੀਂ ਹੈਗੀ, ਨਾ ਬਾਹਾਂ ਤੇ ਕਢਾਈ ਹੈ, ਨਾ ਗਲ ਤੇ ਕਢਾਈ ਹੈ ਜੀ, ਠੀਕ ਹੈ। ਕਮੀਜ਼ ਸ਼ੁਰੂ ਕਰ ਕਟਿੰਗ ਕਰਨ ਤੋਂ ਪਹਿਲਾਂ ਨਾ ਆਪਾਂ ਨਾਪ ਦੇਖ ਲੈਂਦੇ ਹਾਂ। ਕਮੀਜ਼ ਦੀ ਲੰਬਾਈ ਹੈ 43 ਇੰਚ ਜੀ, ਘੇਰਾ 24 ਹੈ, ਛਾਤੀ 22 ਹੈ ਜੀ, ਕਮਰ 20 ਹੈ ਜੀ, ਹਿੱਪ 24 ਹੈ। ਬਾਕੀ ਆਪਾਂ ਨਾਪ ਬਾਅਦ ਦੇਖਾਂਗੇ ਨਾਲ ਦੀ ਨਾਲ, ਇਹਦੇ ਅਕੋਰਡਿੰਗ ਹੀ ਆਪਾਂ ਕਟਿੰਗ ਕਰਦੇ ਹਾਂ ਜੀ। ਆਪਾਂ ਨੇ ਕੀ ਕਰਨਾ ਹੈ ਜੀ, ਹੁਣ ਜਿਹੜਾ ਕਢਾਈ ਵਾਲਾ ਕਮੀਜ਼ ਹੈ, ਪੱਲੇ ਕਢਾਈ ਹੈ ਜੀ, ਜਿੰਨੀ ਕਢਾਈ ਉਨੀ ਫੋਲਡ ਕਰ ਲੈਣੀ ਆਪਾਂ ਨੇ। ਆਹ ਦੇਖੋ, ਕਢਾਈ ਨਾਲ ਕਢਾਈ ਤੱਕ ਕਮੀਜ਼ ਤਹਿ ਲਾ ਲੈਣੀ, ਫੋਲਡ ਕਰ ਲੈਣਾ ਜੀ ਆਪਣਾ। ਪਹਿਲਾਂ ਮੁਰਲਾ ਪੱਲਾ ਲਾਵਾਂਗੇ ਜੀ ਆਪਾਂ, ਠੀਕ ਹੈ। ਐਦਾਂ ਕਰਕੇ ਸੈੱਟ ਕਰਕੇ ਰੱਖ ਲੈਣਾ ਕੱਪੜਾ ਸਾਰਾ। ਜਿੰਨੀ ਕਢਾਈ ਆਉਂਦੀ ਹੈ ਜੀ, ਬਸ ਜਿੱਥੇ ਕਢਾਈ ਹੈਗੀ ਹੈ ਜੀ, ਕਢਾਈ ਨਾਲ ਕਢਾਈ ਮਿਲਾ ਲੈਣੀ। ਉਹ ਸੈੱਟ ਕਰ ਲੈਣੀ ਸਾਰੇ ਕੱਪੜੇ ਨੂੰ ਜੀ। ਪੱਲੇ 'ਤੇ ਕਢਾਈ ਸੀ ਆਪਾਂ ਨੇ, ਉਨੀ ਕੁ ਤਹਿ ਲਾ ਲਈ ਹੈ ਜੀ, ਠੀਕ ਹੈ ਜੀ। ਹੁਣ ਆਪਾਂ ਇਹ ਲੰਬਾਈ ਨਾਪਦੇ ਹਾਂ ਜੀ ਕਮੀਜ਼ ਦੀ। 43 ਇੰਚ ਕਮੀਜ਼ ਦੀ ਲੰਬਾਈ ਤਿਆਰ ਹੈ ਜੀ। ਆਪਾਂ 1 ਇੰਚ ਫਾਲਤੂ ਲੈਣਾ ਕਿਉਂਕਿ ਇਹ ਨਾ ਪੱਲੇ ਫੋਲਡ ਹੋਏ ਹੋਏ ਆ ਜੀ। 44 ਇੰਚ ਆਪਾਂ ਕਟਿੰਗ ਕਰਾਂਗੇ। ਆਹ ਦੇਖੋ, ਇਹ ਤਰਪਾਈ ਲੋੜ ਨਹੀਂ ਹੈਗੀ, ਇਹ ਪਹਿਲਾਂ ਹੀ ਪੱਲੇ ਫੋਲਡ ਹੋਏ ਹੋਏ ਆ ਜੀ। ਇਸ ਕਰਕੇ ਆਪਾਂ 1 ਇੰਚ ਵੱਧ ਲਵਾਂਗੇ ਇਹ ਕੱਪੜਾ। 44 ਇੰਚ ਦੇ ਪੱਲੇ 'ਤੇ ਨਿਸ਼ਾਨ ਲਾ ਲੈਣੇ ਜੀ ਆਪਾਂ ਨੇ ਦੋਨੋਂ ਪਾਸੇ 44 ਇੰਚ ਪਰ। ਇਹ ਦੋਨੇ ਨਿਸ਼ਾਨਾਂ ਨੂੰ ਆਪਾਂ ਨੇ ਮਿਲਾ ਲੈਣਾ ਜੀ। ਆਪਾਂ ਨੇ ਲੰਬਾਈ ਦਾ ਨਿਸ਼ਾਨ ਲਾ ਲਿਆ ਜੀ 44 ਇੰਚ ਦਾ। ਹੁਣ ਆਪਾਂ ਘੇਰੇ ਦਾ ਨਿਸ਼ਾਨ ਲਾਉਣੇ ਆ ਜੀ। ਘੇਰਾ ਆਪਣਾ ਹੈਗਾ 24 ਇੰਚ, ਮਤਲਬ ਹਾਫ ਕਰਕੇ 12 ਇੰਚ, ਤੇ ਆਪਾਂ 3 ਇੰਚ ਕੱਪੜਾ ਫਾਲਤੂ ਲਵਾਂਗੇ। ਸਿੰਪਲ ਸੂਟ ਕਟਿੰਗ ਕਰਨਾ ਹੈ ਜੀ, ਕੋਈ ਪਾਈਪਿੰਗ ਲਾਉਣੀ, ਕੋਈ ਲੈਸ ਨਹੀਂ ਲਾਉਣੀ ਜੀ। ਇਸ ਕਰਕੇ ਆਪਾਂ 3 ਇੰਚ ਕੱਪੜਾ ਫਾਲਤੂ ਲਵਾਂਗੇ ਜੀ। 27 ਇੰਚ ਆਪਾਂ ਨਿਸ਼ਾਨ ਲਾਵਾਂਗੇ ਜੀ। ਸਾਨੂੰ ਕਈ ਵਾਰੀ ਘੱਟ ਲੱਗਦਾ ਹੁੰਦਾ ਕੱਪੜਾ ਵੀ 3 ਇੰਚ ਘੱਟ ਰਹਿ ਜਾਂਦਾ ਕੱਪੜਾ ਵੀ, ਤੁਸੀਂ 4 ਇੰਚ ਵੀ ਲੈ ਸਕਦੇ ਹੋ। 27 27 ਇੰਚ ਪਰ ਆਪਾਂ ਨੇ ਨਿਸ਼ਾਨ ਲਾ ਲਏ ਜੀ। ਨਿਸ਼ਾਨ ਨਾਲ ਨਿਸ਼ਾਨ ਮਿਲਾ ਲੈਣੇ ਜੀ ਆਪਾਂ, ਠੀਕ ਹੈ ਜੀ। ਇਹ ਨਿਸ਼ਾਨਾਂ ਤੇ ਆਪਾਂ ਨੇ ਕਟਿੰਗ ਕਰ ਲੈਣੀ ਹੈ ਜੀ। ਹਜੇ ਕੋਈ ਵੀ ਤੀਰਾ ਨਹੀਂ ਰੱਖਣਾ, ਕੁਛ ਨਹੀਂ ਕਰਨਾ। ਦੋਨੇ ਪੱਲੇ ਕਟਿੰਗ ਕਰਕੇ ਉਸ ਤੋਂ ਬਾਅਦ ਆਪਾਂ ਮੋਢੇ ਕਾਟ ਪਾਵਾਂਗੇ ਜੀ। ਇਹ ਕਟਿੰਗ ਕਰ ਲੈਣੇ ਪੱਲਾ ਆਪਾਂ, ਮੂਹਰਲੇ ਪੱਲੇ ਦਾ ਕੱਪੜਾ ਅੱਡ ਕਰ ਲਾਂਗੇ ਸਾਰਾ।
ਆਪਾਂ ਨੇ ਮੂਹਰਲਾ ਪੱਲਾ ਕਟਿੰਗ ਕਰ ਲਿਆ ਜੀ, ਹੁਣ ਪਿਛਲਾ ਪੱਲਾ ਕਰਦੇ ਹਾਂ ਕਟਿੰਗ। ਆਪਾਂ ਨੇ ਪਿਛਲਾ ਪੱਲਾ ਵਿਛਾ ਲਿਆ ਜੀ ਤੇ ਉੱਤੇ ਮੂਹਰਲਾ ਪੱਲਾ ਵੀ ਰੱਖ ਲਿਆ ਹੈ ਜੀ, ਠੀਕ ਹੈ। ਸਿੰਪਲ ਢੰਗ ਨਾਲ ਕਟਿੰਗ ਕਰਾਂਗੇ ਜੀ। ਹੁਣ ਆਪਾਂ ਨੇ ਕੀ ਕਰਨਾ ਜੀ, ਜਿਹੜਾ ਮੂਹਰਲਾ ਪੱਲਾ ਜੀ ਉਹਦਾ ਤਿਆਰ ਹੈ ਪੱਲਾ ਇਹਦਾ, ਉਹ ਤਰਪਾਈ ਲੋੜ ਨਹੀਂ ਹੈਗੀ। ਐਸ ਕਰਕੇ ਆਪਾਂ ਨੇ ਪਿਛਲੇ ਪੱਲੇ ਦੇ 2.5 ਇੰਚ ਕੱਪੜਾ ਫਾਲ ਦਿੱਤਾ ਤਰਪਾਈ ਕਰਨ ਵਾਸਤੇ। ਆ ਦੇਖੋ, 2.5 ਇੰਚ ਕੱਪੜਾ ਵੱਧ ਲਿੱਤਾ ਜੀ ਆਪਾਂ ਨੇ ਤਰਪਾਈ ਚ ਆਉਣ ਵਾਸਤੇ, ਠੀਕ ਹੈ ਜੀ। ਪਿਛਲੇ ਪੱਲੇ ਆਪਾਂ ਵੱਧ ਕਟਿੰਗ ਕਰਾਂਗੇ ਤੇ ਹੁਣ ਆਪਾਂ ਕੱਟ ਕਰ ਲੈਂਦੇ ਆ ਜੀ। ਆਪਾਂ ਇਹਨੂੰ ਕਟਿੰਗ ਕਰਦੇ ਆ ਜੀ। ਇਹ 2.5 ਇੰਚ ਕੱਪੜਾ ਫਾਲ ਲਿੱਤਾ ਹੈ ਜੀ ਮੈਂ ਹੇਠਾਂ ਵੱਲ ਨੂੰ, ਠੀਕ ਹੈ ਜੀ। ਸਿੱਧਾ ਸਿੱਧਾ ਕਟਿੰਗ ਕਰ ਲਾਂਗੇ। ਬਿਲਕੁਲ ਸਿੰਪਲ ਤਰੀਕਾ ਹੈ ਜੀ ਕਟਿੰਗ ਕਰਨ ਦਾ। ਆਪਾਂ ਇਹ ਕਮੀਜ਼ ਦੇ ਪੱਲੇ ਸੈੱਟ ਕਰਕੇ ਰੱਖ ਲਏ ਆ ਜੀ। ਇਹ ਵਾਲਾ ਪਿਛਲਾ ਪੱਲਾ ਹੈ ਤੇ ਉੱਪਰਲਾ ਪੱਲਾ ਰੱਖ ਲਿਆ ਜੀ ਸੈੱਟ ਕਰਕੇ, ਠੀਕ ਹੈ ਜੀ। ਤੇ ਹੁਣ ਆਪਾਂ ਤੀਰਾ ਕੱਟਾਂਗੇ ਜੀ। ਹੁਣ ਇੱਕ ਵਾਰ ਫੇਰ ਨਾਪ ਦੇਖ ਲਓ। ਛਾਤੀ 22 ਇੰਚ ਹੈ ਜੀ, ਕਮਰ 20 ਹੈ ਜੀ, ਹਿੱਪ 24 ਹੈ। ਹੁਣ ਫਿਟਿੰਗ ਦੇ ਹਿਸਾਬ ਨਾਲ ਆਪਾਂ 7 ਇੰਚ ਲਵਾਂਗੇ ਤੀਰਾ, 13.5 ਇੰਚ ਤਿਆਰ ਰਹਿ ਜੂਗਾ ਜੀ ਇਹਨਾਂ ਦਾ, ਠੀਕ ਹੈ ਜੀ। ਜਿਨ੍ਹਾਂ ਦੀ ਫਿਟਿੰਗ 21 ਤੋਂ ਉੱਪਰ ਹੈ ਜੀ ਜਾਂ 21 ਜਾਂ 20 ਤੋਂ ਉੱਪਰ ਹੈ ਜੀ, ਹੈ ਨਾ, ਬਾਕੀ ਮੋਢੇ ਦੇ ਹਿਸਾਬ ਨਾਲ ਫਰਕ ਪੈਂਦਾ ਜੀ, ਤੀਰੇ ਦੇ ਹਿਸਾਬ ਨਾਲ 7 ਇੰਚ ਕਟਿੰਗ ਕਰਿਆ ਕਰੋ ਉਹਨਾਂ ਦੀ। ਫਿਰ ਫਰੰਟ ਵੀ ਉਹਨਾਂ ਦਾ 15, 14.5 ਇੰਚ ਆ ਜਾਂਦਾ ਜੀ, ਜੇ ਆਪਾਂ 7 ਇੰਚ ਕਟਿੰਗ ਕਰਦੇ ਹਾਂ ਤੀਰੇ ਦੀ, ਠੀਕ ਹੈ ਜੀ। ਸੋ ਆਪਾਂ 7 ਇੰਚ ਕਟਿੰਗ ਕਰਾਂਗੇ ਤੀਰੇ ਦੀ। 7 ਇੰਚ ਲਵਾਂਗੇ ਜੀ ਤੀਰਾ, ਠੀਕ ਹੈ। 7 ਇੰਚ ਦੇ ਆਪਾਂ ਹੇਠਾਂ ਮੋਢੇ ਲਾਵਾਂਗੇ। ਨਾਪ ਕੋਈ ਵੀ ਹੋਵੇ, ਮੋਢੇ 7 ਇੰਚ ਹੀ ਲੈਣੇ ਆ ਜੀ। ਜਿਹਨਾਂ ਦੀ ਫਿਟਿੰਗ ਜ਼ਿਆਦਾ ਵੱਧ ਹੁੰਦੀ ਹੈ, 25, 26 ਜਾਂ 27, 28 ਇੰਨੀ ਹੁੰਦੀ ਹੈ ਜੀ ਫਿਟਿੰਗ, ਉਹਨਾਂ 6.5 ਇੰਚ ਲੈ ਲਿਆ ਕਰੋ ਮੋਢੇ, ਕਿਉਂਕਿ ਫਿਟਿੰਗ ਦੇ ਅਕੋਰਡਿੰਗ ਵੀ ਮੋਢੇ ਦੀ ਕਾਟ ਵੱਧਦੀ ਹੈ ਜੀ, ਠੀਕ ਹੈ। ਛਾਤੀ ਹੈਗੀ 22 ਇੰਚ, ਆਪਾਂ ਇਹਦਾ ਹਾਫ ਲਾਵਾਂਗੇ, 11 ਇੰਚ ਪਰ ਨਿਸ਼ਾਨ ਲਾਵਾਂਗੇ ਜੀ। 7 ਇੰਚ ਪਰ ਹੇਠ ਲਾਵਾਂ ਕਮਰ, ਠੀਕ ਹੈ। ਇੱਥੇ ਕਮਰ ਨਹੀਂ ਨਾਪਣੀ ਹੈਗੀ, ਸਿੱਧਾ ਹੀ ਆਪਾਂ ਸਾਈਡ ਸਿਲਾਈ ਲਾਵਾਂਗੇ ਜੀ। 15.5 ਇੰਚ ਪਰ ਤਿਆਰ ਹੈ ਜੀ ਇਹਨਾਂ ਦੀ, ਆਪਾਂ 16 ਇੰਚ ਪਰ ਲਾਵਾਂਗੇ ਜੀ। ਹਿੱਪ ਹੈਗੀ ਹੈ 24 ਜੀ, ਆਪਾਂ ਇਹ ਹਾਫ ਲਾਵਾਂਗੇ, 12 ਇੰਚ ਨਿਸ਼ਾਨ ਲਾਵਾਂਗੇ ਹਿੱਪ ਦਾ, ਠੀਕ ਹੈ ਜੀ। ਤੇ ਇਹਨੂੰ ਮਿਲਾ ਦਾਂਗੇ।
ਠੀਕ ਹੈ ਜੀ। ਉਸ ਤੋਂ ਬਾਅਦ ਮੋਢੇ ਦੀ ਕਾਟ ਪਾਵਾਂਗੇ ਜੀ। 2 ਇੰਚ 'ਤੇ ਪਾਵਾਂਗੇ ਮੋਢੇ ਦੀ ਕਾਟ। ਆ ਦੇਖੋ, ਫਿਟਿੰਗ ਨੂੰ ਕ੍ਰਾਸ ਕਰਦੀ ਜਾਊਗੀ ਜੀ। ਇਹ ਸਾਰੇ ਪੱਲੇ ਕਾਟ ਪੈਂਦੀ ਹੈ ਜੀ। ਇੱਥੋਂ 2 ਇੰਚ 'ਤੇ ਕਾਟ ਪਾਵਾਂਗੇ। ਹਰ ਇੱਕ ਦੀ ਕਾਟ ਅੱਡ ਪੈਂਦੀ ਹੈ ਜੀ। ਇਹ ਜ਼ਿਆਦਾ ਸਲਿਮ ਨੇ, ਉਹਨਾਂ ਦੇ 1.5 ਇੰਚ ਪਰੇ ਕਾਟ ਪੈਂਦੀ ਹੈ ਜੀ, ਤੇ 1.25 ਇੰਚ ਪਰੇ ਕਾਟ ਪੈਂਦੀ ਹੈ ਜੀ। ਜਿਹੜਾ ਵੀ ਮੋਢੇ ਜਿਹਨੇ ਭਾਰੀ ਨੇ, ਉਹਨਾਂ ਦੇ ਥੋੜੇ ਵੱਧ ਪਾ ਦਿਆ ਕਰੋ, ਤਾਂ ਖਿੱਚਣੀ ਪੈਂਦੀ ਸੀ ਮੋਢਿਆਂ ਨੂੰ। ਇਸੀ ਤਰ੍ਹਾਂ ਆਪਾਂ ਫਰੰਟ ਦਾ ਵੀ ਲਾ ਲਾਂਗੇ ਨਿਸ਼ਾਨ। 15.5 ਇੰਚ ਪਰ ਤਿਆਰ ਹੈ ਜੀ। ਆਪਾਂ 16 ਇੰਚ ਪਰ ਨਿਸ਼ਾਨ ਲਾਵਾਂਗੇ ਇਹਨਾਂ ਦਾ। ਆਹ ਦੇਖੋ, ਥੋੜਾ ਨੀਚੇ ਕਰਕੇ ਲਾਵਾਂਗੇ ਜੀ। ਠੀਕ ਹੈ। ਆਪਾਂ ਇਹ ਪਲੇਟਾਂ ਦੇ ਨਿਸ਼ਾਨ ਲਾਵਾਂਗੇ ਜੀ। 12.5 ਵਜੇ ਪਲੇਟਾਂ ਤਿਆਰ ਆ ਜੀ ਇਹਨਾਂ ਦੀਆਂ। 13 ਇੰਚ ਪਰ ਲਾਵਾਂਗੇ। ਜਿਨ੍ਹਾਂ ਦੀ ਫਿਟਿੰਗ ਵੱਧ ਹੁੰਦੀ ਹੈ ਜੀ, ਉਹਨਾਂ ਡੂੰਘੀਆਂ ਪਲੇਟਾਂ ਪਾਇਆ ਕਰੋ। 3.5 ਇੰਚ ਵੀ ਗੈਪ ਦੇਣਾ ਹੈ ਜੀ। ਇਸੇ ਤਰ੍ਹਾਂ ਆਪਾਂ 7 ਇੰਚ ਲੰਬੀਆਂ ਪਲੇਟਾਂ ਪਾਵਾਂਗੇ। ਇੱਥੋਂ ਵੀ 3.5 ਇੰਚ ਹੋਣਾ ਚਾਹੀਦਾ ਜੀ। ਠੀਕ ਹੈ, 3.5 ਇੰਚ ਹੀ ਹੈ। ਤੇ 2 ਇੰਚ ਆਪਾਂ ਗੈਪ ਦੇਵਾਂਗੇ ਇਹਨਾਂ ਦੇ। ਹੁਣ ਕੀ ਕਰਨਾ ਆਪਾਂ, ਇਹ ਸਿੱਧੀ ਪਲੇਟ ਹੈ ਜੀ, ਇਹਦਾ ਹਾਫ ਕਰ ਲੈਂਦੇ ਆ ਜੀ। ਠੀਕ ਹੈ ਜੀ। ਹਾਫ ਕਰਕੇ ਸਿੱਧੀ ਨਿਸ਼ਾਨ ਲਾ ਲੈਣਾ ਜੀ। ਹੁਣ ਜਿਹੜੀ ਤਿਰਛੀ ਪਲੇਟ ਲਾਈ ਹੈ ਜੀ ਆਪਾਂ ਨੇ, ਇਹਦੇ ਨਿਸ਼ਾਨ ਨਾਲ ਮਿਲਾ ਦੇਣਾ ਜੀ ਇੱਥੇ ਤੱਕ, ਇਹਨੂੰ ਟੱਚ ਕਰ ਲੈਣਾ ਇੱਥੇ ਤੱਕ। ਇਹ ਤਿਰਛੀ ਪਲੇਟ ਹੈ ਜੀ ਆਪਣੀ ਕਮਰ ਦੀ। ਤੇ ਉਸ ਤੋਂ ਬਾਅਦ ਮੋਢੇ ਦੀ ਆਊਗੀ ਤਿਰਛੀ ਪਲੇਟ। ਇਹ ਵੀ 2 ਇੰਚ 'ਤੇ ਲਾਵਾਂਗੇ ਨਿਸ਼ਾਨ। ਇੱਥੋਂ ਵੀ 2 ਹੋਣਾ ਚਾਹੀਦਾ ਜੀ, ਇਧਰੋਂ ਵੀ 2 ਤੇ ਇਧਰੋਂ ਵੀ 2 ਹੋਣਾ ਚਾਹੀਦਾ ਜੀ। ਠੀਕ ਹੈ। ਜੇ ਡੇਢ ਨਿਸ਼ਾਨ ਲਾਉਂਦੇ ਆਪਾਂ, ਘੱਟ ਫਿਟਿੰਗ ਵਾਲੇ ਸੂਟਾਂ ਦੀ ਹੁੰਦੀ ਹੈ ਜੀ, ਤਾਂ ਸਾਰੇ ਪਾਸੇ ਵੀ ਡੇਢ ਹੋਣਾ ਚਾਹੀਦਾ ਜੀ। ਇਹ ਟ੍ਰਾਇੰਗਲ ਬਣਨਾ ਚਾਹੀਦਾ ਜੀ ਸਾਰੇ ਪਾਸੇ। ਤੇ ਆਪਾਂ ਹੁਣ ਮੋਢੇ ਦੇ ਕ੍ਰਾਸ ਕਰ ਦਾਂਗੇ ਜੀ ਇਹਨੂੰ। ਠੀਕ ਹੈ ਜੀ। ਇਹ ਟ੍ਰਾਇੰਗਲ ਤੁਹਾਨੂੰ ਦੱਸਣ ਵਾਸਤੇ ਲਾਇਆ, ਵੈਸੇ ਟ੍ਰਾਇੰਗਲ ਨਹੀਂ ਲਾਉਣਾ ਹੈਗਾ ਤੁਸੀਂ, ਤੁਹਾਨੂੰ ਦੱਸਣ ਵਾਸਤੇ ਹੀ ਲਾਇਆ, ਜਾਣਕਾਰੀ ਵਾਸਤੇ ਲਾਇਆ ਜੀ। ਹੁਣ ਆਪਾਂ ਪਹਿਲਾਂ ਮੋਢੇ ਦੀ ਕਾਟ ਪਾ ਲੈਂਦੇ ਆ ਜੀ।
ਚਾਰੋਂ ਪੱਲਿਆਂ 'ਚ ਪਹਿਲਾਂ ਮੂਰਲੀ ਕਾਟ ਪਾ ਲੈਣੀ ਜੀ ਇਕੱਠੀ। ਫਿਟਿੰਗ ਕੱਪੜਾ ਜਿਹੜਾ ਫਾਲਤੂ ਹੈ ਜੀ, ਕਟਿੰਗ ਕਰ ਦਾਂਗੇ ਆਪਾਂ, ਇਹ ਸਿੱਧਾ ਜਿਹਾ ਕਰ ਦਿੰਦੇ ਆ ਜੀ। ਠੀਕ ਹੈ ਜੀ। ਤੇ ਆਪਾਂ ਹੁਣ ਫਰੰਟ ਚੱਕ ਕੇ ਕਾਟ ਪਾ ਦਾਂਗੇ ਜੀ। ਆ ਦੇਖੋ, ਇੱਕ ਪੱਲਾ ਹੇਠਾਂ ਛੱਡਤਾ ਜੀ ਪਿਛਲਾ, ਉੱਤੇ ਵੀ ਥੋੜੀ ਹੇਠਾਂ ਕਾਟ ਪਾਉਣੀ ਹੈ ਜੀ, ਕਮੀਜ਼ ਪਿੱਛੇ ਨੂੰ ਨਹੀਂ ਜਾਂਦਾ ਹੈਗਾ ਫਿਰ। ਤੇ ਅੱਧੇ ਇੰਚੀ ਕਾਟ ਆਪਾਂ ਇੱਥੇ ਪਾ ਦਾਂਗੇ ਮੋਢਿਆਂ ਦੀ, 2.5 ਇੰਚ ਛੱਡ ਕੇ। ਠੀਕ ਹੈ ਜੀ। ਆਪਾਂ ਇਹ ਬੈਕ ਗਲੇ ਕਟਿੰਗ ਕਰਨੀ ਹੈ ਜੀ। 4.5 ਇੰਚ ਤਿਆਰ ਹੈ ਜੀ, 5 ਇੰਚ ਕਟਿੰਗ ਕਰੀ ਹੈ ਜੀ ਮੈਂ। 5 ਇੰਚ ਰੱਖਿਆ ਗਲਾ ਜੀ, 2.5 ਇੰਚ ਚੌੜਾਈ ਹੈ ਜੀ ਇਹਦੀ। ਠੀਕ ਹੈ ਜੀ। ਤੇ ਹੁਣ ਆਪਾਂ ਕਟਿੰਗ ਕਰ ਲੈਂਦੇ ਆ ਜੀ। ਜਿਹੜੇ ਜ਼ਿਆਦਾ ਲੋਕ ਡੀਪ ਪਾਉਂਦੇ ਆ ਜੀ, ਉਹਨਾਂ ਦੇ 3 ਇੰਚ ਚੌੜਾ ਰੱਖਿਆ ਕਰੋ ਗਲਾ, 3 ਇੰਚ ਚੌੜਾਈ ਰੱਖਿਆ ਕਰੋ ਜੀ ਗਲ ਦੀ। ਠੀਕ ਹੈ ਜੀ। ਸੋ ਆਪਣੀ ਕਮੀਜ਼ ਦੀ ਕੰਪਲੀਟ ਹੋ ਗਈ ਹੈ ਜੀ ਕਟਿੰਗ। ਤੇ ਆਪਾਂ ਬਾਹਾਂ ਕਟਿੰਗ ਕਰਦੇ ਹਾਂ ਜੀ। ਹੁਣ ਆਪਾਂ ਇਹ ਬਾਹਾਂ ਦੀ ਕਟਿੰਗ ਕਰਾਂਗੇ ਜੀ। ਜਿਹੜੇ ਕਮੀਜ਼ ਦੇ ਨਾਲ ਕੱਪੜਾ ਬਚ ਗਿਆ ਸੀਗਾ, ਉਹਨੂੰ ਆਪਾਂ ਕਟਿੰਗ ਕਰਕੇ ਰੱਖ ਲਿਆ ਜੀ। ਆ ਦੇਖੋ, ਕੱਪੜਾ ਇਹ ਘੱਟ ਹੈ, ਇਹ 'ਚ ਇੱਕ ਜੋੜ ਪੈਣਾ ਥੋੜੇ ਜਿਹੇ ਕੱਪੜੇ ਦਾ, ਤਾਂ ਕਿ ਇਹਦੀ ਲੰਬਾਈ ਪੂਰੀ ਹੋ ਸਕੇ, ਚੌੜਾਈ ਪੂਰੀ ਹੋ ਸਕੇ। ਠੀਕ ਹੈ। ਐਦਾਂ ਕਰਕੇ ਰੱਖ ਲਈ ਕੱਪੜਾ ਤੈਅ ਲਾ ਕੇ, ਬੰਦ ਪਾਸਾ ਉੱਪਰ ਰੱਖਿਆ ਜੀ। ਇਹ ਜੋੜ ਪਾਵਾਂਗੇ ਜੀ। ਤੇ ਖੁੱਲਾ ਪਾਸਾ ਮੈਂ ਆਪਣੇ ਵੱਲ ਰੱਖਿਆ ਜੀ। ਇਹ ਬਾਂਹ ਦਾ ਕੱਪੜਾ ਮੈਂ ਲੈ ਲਿਆ ਜੀ, 7.5 ਇੰਚ ਤਿਆਰ ਹੈ ਬਾਂਹ ਦਾ ਕੱਪੜਾ, ਇਹਦੀ ਜੋੜ ਪਾਣਾ ਜੀ ਇੱਕ। ਠੀਕ ਹੈ। ਤੇ 17 ਇੰਚ ਬਾਂਹ ਆਪਣੀ ਤਿਆਰ ਹੈ ਜੀ। ਇਹ 19.5 ਇੰਚ ਕੱਪੜਾ ਹੈ ਜੀ ਆਪਣਾ। ਸੋ ਵੈਸੇ ਆਪਾਂ 2 ਇੰਚ ਕੱਪੜਾ ਫਾਲਤੂ ਲੈਣਾ ਸੀਗਾ, ਇਹ 2.5 ਇੰਚ ਕੱਪੜਾ ਫਾਲਤੂ ਹੈ ਜੀ। ਵਾਧੂ ਆਪਾਂ ਕੱਪੜਾ ਕੱਟ ਕਰ ਦਾਂਗੇ ਬਾਅਦ ਵਿੱਚ। ਠੀਕ ਹੈ। ਹੁਣ ਆਪਾਂ ਜੋੜ ਪਾਉਣਾ ਜੀ। ਆਪਾਂ 7.5 ਇੰਚ ਕੱਪੜਾ ਤਿਆਰ ਹੈ ਜੀ ਇਹ ਬਾਂਹ ਦਾ, ਤੇ ਆਪਾਂ 3 ਇੰਚ ਜੋੜ ਪਾਵਾਂਗੇ ਵਿੱਚ। ਇਹ ਕੱਪੜਾ ਲੈ ਲਿਆ ਜੀ ਫਾਲਤੂ ਮੈਂ, ਇਹਦੀ ਚਾਰ ਤਹਿਆਂ ਮਾਰ ਲੈਣੀ ਹੈ ਜੀ। ਆ ਦੇਖੋ, ਇੱਕ ਵਾਰ ਡਬਲ ਕਰ ਲਿਆ, ਇੱਕ ਵਾਰ ਫੇਰ ਡਬਲ ਕਰ ਲਿਆ ਜੀ। ਠੀਕ ਹੈ। ਹੁਣ ਆਪਾਂ ਨੇ ਜਿੱਧਰ ਨੂੰ ਖੁੱਲਾ ਪਾਸਾ ਰੱਖਿਆ ਸੀ ਨਾ, ਉਧਰ ਨੂੰ ਰੱਖ ਲੈਣਾ ਇਹ ਵੀ ਖੁੱਲਾ ਪਾਸਾ ਕਰਕੇ ਜੋੜ ਪਾਉਣ ਵਾਸਤੇ। ਵੈਸੇ ਕੱਟੇ ਹੋਣਾ ਜੀ, ਜਿਹਨੂੰ ਮਰਜ਼ੀ ਰੱਖ ਲਓ। ਥੋੜੇ ਉੱਪਰ ਰੱਖ ਕੇ ਕਟਿੰਗ ਕਰਿਆ ਕਰੋ, ਕੱਪੜੇ ਉੱਪਰ ਕੱਪੜਾ ਰੱਖ ਲੈਣਾ ਜੀ, ਜਿਹੜਾ ਸਿਲਾਈ ਚ ਆ ਜਾਵੇ ਜੀ। ਠੀਕ ਹੈ। ਇੱਥੇ ਹੀ ਆਪਾਂ ਕਾਟ ਪਾਵਾਂਗੇ। ਤੇ ਹੁਣ ਆਪਾਂ ਦੇਖ ਲਾਂ ਕੱਪੜਾ ਕਿੰਨਾ ਬਣਦਾ ਜੀ। ਇਹ 10.5 ਇੰਚ ਬਣਦਾ ਜੀ ਕੱਪੜਾ, ਬਿਲਕੁਲ ਠੀਕ ਹੈ ਜੀ। ਠੀਕ ਹੈ। ਹੁਣ ਆਪਾਂ ਕਾਟ ਪਾਉਣੇ ਆ ਜੀ। ਉਹੀ ਆਪਾਂ 3 ਇੰਚ ਲੈ ਲਾਂਗੇ, 3 ਇੰਚ ਹੀ ਆਪਾਂ ਹੇਠਾਂ ਲੈ ਲਾਂਗੇ ਜੀ।
ਇਹ ਨਿਸ਼ਾਨ ਲਾਉਣੇ ਸਿਰਫ ਸਮਝਣ ਵਾਸਤੇ ਲਾਉਣੀ ਹੈ ਜੀ, ਵੈਸੇ ਨਿਸ਼ਾਨ ਲਾਉਣਾ ਕੋਈ ਵੀ। ਠੀਕ ਹੈ ਜੀ। ਹੁਣ ਆਪਾਂ ਕਾਟ ਪਾਵਾਂਗੇ। ਮੋਢੇ ਉਹੀ 9.5 ਇੰਚ ਤਿਆਰ ਹੋਣਗੇ, 9-10 ਇੰਚ। ਆਪਾਂ 9.5 ਇੰਚ ਪਰ ਕਾਟ ਪਾਵਾਂਗੇ ਜੀ। ਇੱਥੋਂ ਚੱਕ ਕੇ ਕਾਟ ਪਾ ਲਾਂਗੇ ਜੀ ਆਪਾਂ। ਆ ਦੇਖੋ ਵੀ ਜਿਹੜੀ ਬਾਹਰ ਨਿਕਲ ਜਾਵੇ। ਠੀਕ ਹੈ, ਬਹੁਤੀ ਉੱਪਰ ਤੱਕ ਨਹੀਂ ਲੈ ਕੇ ਜਾਣੀ ਜੀ। ਤੇ ਹੁਣ ਆਪਾਂ ਪਹਿਲਾਂ ਬਾਂਹ ਮੂਹਰੀ ਨਿਸ਼ਾਨ ਲਾਉਣੇ ਆ ਜੀ। ਬਾਂਹ ਮੂਹਰੀ ਹੈਗੀ 5.5 ਇੰਚ ਤਿਆਰ ਹੈ ਜੀ। ਸੋ 7.5 ਇੰਚ ਦਾ ਕਟਿੰਗ ਨਿਸ਼ਾਨ ਲਾਉਣੇ ਆ ਜੀ। 2 ਇੰਚ ਫਾਲਤੂ, ਕਿਉਂਕਿ ਅੱਧਾ ਜੋੜ 'ਚ ਵੀ ਆਉਣਾ ਜੀ, ਘੱਟ ਵੱਧ ਕੱਪੜਾ ਹੋ ਜਾਂਦਾ। ਵੈਸੇ ਤਾਂ ਆਪਾਂ 1.5 ਇੰਚ ਦਾ ਹੀ ਲਾਉਣੇ ਆ ਜੀ, ਫਿਰ ਵੱਧ ਕੱਪੜਾ ਰੱਖਦੇ ਆ। ਇਹ ਨਿਸ਼ਾਨ ਬਾਹਰ ਤੱਕ ਲਾ ਲਾਂਗੇ। ਕਈ ਵਾਰ ਜੋੜ 'ਚ ਐਕਸਟਰਾ ਕੱਪੜਾ ਚੱਕ ਹੋ ਜਾਂਦਾ, ਇਸ ਕਰਕੇ ਥੋੜ੍ਹਾ ਵੱਧੇ ਰੱਖਤਾ ਮੈਂ ਸਾਰਾ ਕੁਛ। ਠੀਕ ਹੈ ਜੀ। ਹੁਣ ਆਪਾਂ ਕਾਟ ਪਾ ਦਾਂਗੇ, ਇੱਕ ਕਾਟ ਪਾ ਦਾਂਗੇ ਸਾਰੀ। ਉਹ ਚਾਹੇ ਤੁਸੀਂ ਪਹਿਲਾਂ ਜੋੜ ਪਾਏ ਬਾਅਦ ਚ ਕਾਟ ਪਾ ਸਕਦੇ ਹੋ, ਚਾਹੇ ਪਹਿਲਾਂ ਕਾਟ ਪਾ ਲਓ ਜੀ, ਪਰ ਸੈੱਟ ਰੱਖੋ ਕੱਪੜਾ ਹੈ ਨਾ। ਜਿਹੜੀ ਆਪਾਂ ਬਾਂਹ ਦੀ ਫਰੰਟ ਦੀ ਕਾਟ ਪਾਉਣੀ ਹੈ ਜੀ, ਉਹ ਬਾਅਦ ਚ ਪਾਵਾਂਗੇ ਜੀ, ਜੋੜ ਪਾ ਕੇ ਫਿਰ ਬਾਅਦ ਚ ਪਾਵਾਂਗੇ ਜੀ। ਕਈ ਵਾਰ ਘੱਟ ਵੱਧ ਹੋ ਜਾਂਦੀ ਹੈ ਜੀ। ਮੇਰੇ ਹਿਸਾਬ ਨਾਲ ਤਾਂ ਪਹਿਲਾਂ ਤੁਸੀਂ ਜੋੜ ਪਾਇਆ ਕਰੋ ਬਾਹਾਂ 'ਚ, ਫਿਰ ਕਾਟਾਂ ਪਾਉਣੀ ਸਾਰੀਆਂ। ਇਹ ਜਿਹੜੀ ਬਰੀਕ ਬਰੀਕ ਕਾਤਰਾਂ ਹੁੰਦੀਆਂ ਸਾਈਡ ਤੇ ਲਾਉਣੀ ਹੈ ਜੀ, ਫਿਰ ਦਿੱਕਤ ਆਉਂਦੀ ਹੈ ਜੀ। ਫਿਰ ਤੁਸੀਂ ਜੋੜ ਪਹਿਲਾਂ ਹੀ ਪਾ ਕੇ ਨਾ ਫਿਰ ਕਾਟਾਂ ਪਾਇਆ ਕਰੋ। ਠੀਕ ਹੈ। ਆਪਾਂ ਇਹ ਸਲਵਾਰ ਦੀ ਕਟਿੰਗ ਕਰਨ ਲੱਗੇ ਆ ਜੀ। ਇਹ ਸਲਵਾਰ ਦਾ ਕੱਪੜਾ 2.5 ਮੀਟਰ ਸੀਗਾ, ਸੋ ਆਪਾਂ ਨੇ ਡਬਲ ਕਰਕੇ ਰੱਖ ਲਿਆ ਜੀ। ਠੀਕ ਹੈ। ਆ ਦੇਖੋ, ਡਬਲ ਤੈਅ ਲਾ ਲਈ ਹੈ ਜੀ ਇਹਦੀ, ਸਿੱਧਾ ਪਾਸਾ ਵਿੱਚ ਤੇ ਪੁੱਠਾ ਪਾਸਾ ਉੱਤੇ ਰੱਖ ਲਿਆ ਜੀ। ਸਭ ਤੋਂ ਪਹਿਲਾਂ ਮੈਂ ਲੰਬਾਈ ਦੇਖ ਲੈਣੀ ਸਲਵਾਰ ਦੀ। 37 ਇੰਚ ਲੰਬਾਈ ਹੈ ਸਲਵਾਰ ਦੀ, 7.5 ਇੰਚ ਮੂਹਰੀ ਹੈ ਜੀ, 24 ਇੰਚ ਦੀ ਬੈਲਟ ਪਾਉਣੀ ਹੈ ਜੀ ਇਹ 'ਚ। ਨਹੀਂ ਤਾਂ ਜਿੱਕਣਾ ਹਿੱਪ ਆਪਣੀ ਕਮੀਜ਼ ਦੀ ਹੋਵੇ 24 ਤੇ ਬੈਲਟ ਨੂੰ 25-26 ਇੰਚ ਦੀ ਪੈਂਦੀ ਹੈ ਜੀ, ਬਟ ਇਹਨਾਂ ਨੇ 24 ਇੰਚ ਦੀ ਬੈਲਟ ਪਾਉਣੀ ਹੈ ਜੀ। ਠੀਕ ਹੈ। ਹੁਣ ਆਪਾਂ ਨੇ ਕੀ ਕਰਨਾ ਹੈ, 37 'ਚ 5 ਮਾਈਨਸ ਕਰ ਦੇਣੇ ਜੀ। ਠੀਕ ਹੈ। 32, 32 ਜੀ 1 ਪਲੱਸ ਕਰਨਾ ਹੈ ਜੀ, 33 ਇੰਚ ਦੀ ਆਪਾਂ ਕਟਿੰਗ ਕਰਾਂਗੇ ਜੀ। ਠੀਕ ਹੈ, ਸਲਵਾਰ ਦੀ ਜੀ। ਸਭ ਤੋਂ ਵੀ ਪਹਿਲਾਂ ਆਪਾਂ ਪੱਲੇ ਦੀ ਲੰਬਾਈ ਦੇਖ ਲੈਂਦੇ ਆ ਜੀ ਸਲਵਾਰ ਦੇ। ਠੀਕ ਹੈ।
32 ਇੰਚ ਆਪਾਂ ਨੇ ਘਟਾਏ ਸੀਗੇ, ਇੱਕ ਪਲੱਸ ਕਰਨਾ ਸੀ ਵਿੱਚ, 33 ਇੰਚ ਦੇ ਪੱਲੇ ਲਵਾਂਗੇ ਜੀ ਆਪਾਂ। ਥੋੜ੍ਹੀ ਅੱਗੇ ਤੋਂ 33 ਇੰਚ ਦਾ ਨਿਸ਼ਾਨ ਲਾ ਲਾਂਗੇ ਜੀ ਆਪਾਂ, ਠੀਕ ਹੈ। ਆਪਾਂ 33 ਨਿਸ਼ਾਨ ਹੀ ਇੱਥੇ ਲਾ ਲਏ ਜੀ ਇੱਕ, ਠੀਕ ਹੈ। ਇਹ ਨਿਸ਼ਾਨ ਤੇ ਆਪਾਂ ਦੇਖਣਾ ਜੀ, ਆਪਾਂ 7.5 ਇੰਚ ਮੂਹਰੀ ਹੈ ਜੀ, ਇੱਥੇ ਆਪਾਂ 15 ਇੰਚ ਪਰ ਨਿਸ਼ਾਨ ਲਾਵਾਂਗੇ ਜੀ, ਠੀਕ ਹੈ। ਇਹ ਵਾਲਾ ਨਿਸ਼ਾਨ ਨਹੀਂ ਹੈਗਾ, 15 ਇੰਚ ਪਰ ਨਿਸ਼ਾਨ ਆਪਾਂ ਇੱਥੇ ਲਾ ਲਾਂਗੇ ਜੀ, ਕਿਉਂਕਿ ਮੂਹਰੀ 7.5 ਇੰਚ ਹੈ ਜੀ। ਸਾਰੇ ਨਿਸ਼ਾਨ ਆਪਾਂ ਮਿਲਾ ਦਾਂਗੇ, ਠੀਕ ਹੈ ਜੀ। ਹੁਣ ਆਪਾਂ ਨੇ ਕੀ ਕਰਨਾ ਹੈ ਜੀ, ਜਿਹੜੀ ਇੱਥੇ ਆਪਾਂ ਨੇ ਮੂਹਰੀ ਲੱਤ, ਇਹ ਲੱਤ ਅਸੀਂ ਪੱਲੇ ਦਾ ਨਿਸ਼ਾਨ ਲਾਇਆ ਸੀ 33 ਇੰਚ ਦਾ, ਇੱਥੇ ਆਪਾਂ ਮੂਹਰੀ ਪਾ ਲਾਂਗੇ। ਹੁਣ ਇੱਥੇ ਦੇਖੋ ਆਪਣੀ ਜਿਹੜੀ 7.5 ਇੰਚ ਮੂਹਰੀ ਹੈ ਜੀ, 15 ਇੰਚ ਮੈਂ ਪੱਲੇ ਲਾਏ ਆ ਜੀ, ਇੱਥੇ ਪੱਲੇ ਤੇ ਮੂਹਰੀ ਪੂਰੀ ਹੈ ਜੀ, ਤੇ ਇੱਥੇ ਆਪਾਂ 1.5 ਇੰਚ ਦੇ ਖਾਚਾ ਪਾਵਾਂਗੇ, ਠੀਕ ਹੈ ਜੀ। ਹੁਣ ਆਪਾਂ ਨੇ ਕੀ ਕਰਨਾ, ਜਿਹੜਾ ਇਹ ਵਾਲਾ ਕੱਪੜਾ ਇਹਦੀ ਵਿੱਚ ਮਿਆਨੀ ਪਾਉਣੀ ਹੈ ਜੀ, ਕਿਉਂਕਿ ਜਿਹੜਾ ਕਮੀਜ਼ ਨਾਲ ਕੱਪੜਾ ਉੱਤੇ ਉਹਦੇ ਵਿੱਚ ਬੈਲਟ ਮਿਕਸ ਕਰਾਂਗੇ ਜੀ। ਅੱਧੀ ਬੈਲਟ ਉਹ ਪਾਵਾਂਗੇ, ਅੱਧੀ ਬੈਲਟ ਇਹ ਪਾਵਾਂਗੇ, ਇੱਕ ਸਲਵਾਰ ਭਾਰੀ ਬਣ ਜਾਵੇ, ਠੀਕ ਹੈ ਜੀ। ਹੁਣ ਆਪਾਂ ਨੇ ਕੀ ਕਰਨਾ, 14 ਇੰਚ ਆਸਣ ਲਾਵਾਂਗੇ ਇੱਧਰ ਆਪਾਂ ਵਿੱਚ ਮਿਆਨੀ ਪਾਉਣ ਵਾਸਤੇ ਕੱਪੜਾ। ਜਿੱਧਰੋਂ ਆਪਾਂ ਪੱਲੇ ਨਿਸ਼ਾਨ ਲਾਇਆ ਜੀ, ਉੱਥੇ ਆਪਾਂ ਕੁੰਦੇ ਨਿਸ਼ਾਨ ਲਾ ਰਹੇ ਆ ਜੀ, ਠੀਕ ਹੈ। 1.5 ਇੰਚ ਪਾ ਰਹੇ ਸੀ ਮੂਹਰੀ, ਇਹਦੇ ਉਲਟ ਪਾਸੇ ਜੀ ਆਪਾਂ ਇੱਥੇ 14 ਇੰਚ ਦੇ ਆਪਾਂ ਨੇ ਆਸਣ ਨਿਸ਼ਾਨ ਲਾਵਾਂਗੇ ਜੀ, ਠੀਕ ਹੈ ਜੀ। ਮਿਆਨੀ ਪੈਣੀ ਹੈ ਜੀ, ਤੇ ਆਪਾਂ ਹੁਣ ਕਾਟ ਦਾ ਨਿਸ਼ਾਨ ਵੀ ਲਾ ਲਾਂਗੇ ਜੀ, ਠੀਕ ਹੈ। ਆ ਦੇਖੋ, ਠੀਕ ਹੈ ਜੀ। ਇਹਦੀ ਆਪਾਂ ਕਟਿੰਗ ਕਰ ਦਿੰਦੇ ਆ ਜੀ। ਇਹੀ ਚੱਕ ਪਲਟਾ ਕੇ ਪੱਲਾ ਆਪਾਂ ਦੂਜੇ ਪਾਸੇ ਰੱਖ ਦਾਂਗੇ। ਆਪਾਂ ਪੱਲੇ ਕੁੰਦੇ ਅੱਡ ਅੱਡ ਕਰ ਲਾਂਗੇ ਜੀ ਸਾਰੇ ਕੱਟ ਕਰਕੇ। ਜਿਹਦੇ ਆਪਾਂ ਨਿਸ਼ਾਨ ਲਾਏ ਉਹਦੇ ਉੱਪਰ ਉੱਪਰ ਕਟਿੰਗ ਕਰਨੀ ਹੈ ਜੀ। ਆਪਾਂ ਸੈੱਟ ਕਰਕੇ ਰੱਖ ਲਿਆ ਜੀ ਕੱਪੜਾ ਕੁੰਦੇ ਦਾ ਉੱਪਰ ਕੱਟ ਕਰਕੇ। ਹੁਣ ਆਪਾਂ ਨੇ ਕਰਨਾ ਕੀ ਹੈ, ਜਿਹੜਾ ਕੱਪੜਾ ਐਕਸਟਰਾ ਸੀਗਾ ਪੱਲੇ ਦੇ ਉੱਪਰ ਉਤਰਿਆ, ਇਹਨੂੰ ਫੋਲਡ ਅੱਗੇ ਕਰ ਦੇਣਾ ਜੀ ਆਪਾਂ ਨੇ। ਆਹ ਦੇਖੋ, ਜਿਹਦੇ ਆਪਾਂ ਪੱਲੇ ਲਾਏ ਸੀ, ਇਹਦੇ ਉੱਪਰ ਕੱਪੜਾ ਬਚਿਆ ਹੋਇਆ ਸੀਗਾ, ਉਹਨੂੰ ਆਪਾਂ ਫੋਲਡ ਕਰ ਦਾਂਗੇ। ਆਹ ਦੇਖੋ, ਠੀਕ ਹੈ। ਹੁਣ ਆਪਾਂ ਨੇ ਕਰਨਾ ਕੀ ਹੈ? ਜਿੰਨਾ ਆਪਾਂ ਨੇ ਆਸਣ ਲੈਣਾ ਹੈ, 9 ਇੰਚ ਆਸਣ ਲੈਣਾ ਜੀ ਆਪਾਂ ਨੇ। ਸੋ 9 ਇੰਚ ਪਰ ਆਪਾਂ ਨਿਸ਼ਾਨ ਲਾ ਦਾਂਗੇ ਤੇ ਆਪਾਂ ਕਾਟ ਨਾਲ ਲਾ ਦਾਂਗੇ। ਠੀਕ ਹੈ, ਜਿਹੜੀ ਕਾਟ ਪਾਈ ਸੀ ਉਹਦੇ ਨਾਲ ਮਿਲਾ ਦਾਂਗੇ ਜੀ ਤੇ ਕੱਟ ਕਰ ਦਾਂਗੇ। ਬਿਲਕੁਲ ਸਿੰਪਲ ਹੈ ਜੀ ਤੇ ਨਾਲੇ ਸਲਵਾਰ ਭਾਰੀ ਹੋ ਜਾਂਦੀ ਹੈ। ਠੀਕ ਹੈ। ਇੱਕ ਪਾਸੇ ਤੇ ਹੁਣ ਮਿਆਨੀ ਜੁੜੀ ਹੋਈ ਹੈ ਜੀ, ਇੱਕ ਪਾਸੇ ਤੇ ਆਪਾਂ ਨੇ ਜੋੜ ਪਾਉਣਾ ਹੈ ਜੀ। ਠੀਕ ਹੈ। ਤੇ ਫਾਲਤੂ ਕੱਪੜਾ ਵੀ ਕੱਟ ਕਰ ਦਿੰਦੇ ਆਪਾਂ ਸਾਰਾ ਹੀ। ਸਲਵਾਰ ਕਟਿੰਗ ਹੋ ਗਈ ਹੈ ਜੀ। ਇਹ ਵਾਲਾ ਆਸਣ ਹੈ ਜੀ ਸਾਹਮਣੇ ਤੇ, ਠੀਕ ਹੈ। ਇੱਥੇ ਤੁਸੀਂ ਸਿਲਾਈ ਭਰਿਆ ਕਰੋ ਫਿਰ ਸੈਂਟਰ ਦਾ ਪਤਾ ਲੱਗ ਜਾਂਦਾ ਜੀ ਇੱਥੇ। ਠੀਕ ਹੈ। ਜਿੱਥੇ ਆਪਾਂ ਨੇ ਮਿਆਨੀ ਪਾਉਣੀ, ਸਿਲਾਈ ਭਰ ਦਿਓ ਬਰੀਕ ਬਰੀਕ। ਹੁਣ ਇੱਕ ਪਾਸੇ ਆਪਣੀ ਮਿਆਨੀ ਜੁੜੀ ਹੋਈ ਹੈ ਜੀ, ਇੱਕ ਪਾਸੇ ਆਪਾਂ ਜੋੜ ਪਾਉਣਾ ਹੈ ਜੀ। ਇਹ ਸਲਵਾਰ ਸੋਹਣੀ ਭਾਰੀ ਬਣ ਗਈ ਜੀ। ਉਸ ਤੋਂ ਬਾਅਦ ਬੈਲਟ ਵਾਲਾ ਆਉਂਦੇ ਜੀ, ਬੈਲਟ ਕੱਟ ਕਰਦੇ ਆ ਜੀ। ਇੱਥੇ ਜੀ ਆਪਾਂ ਬੈਲਟ ਦਾ ਕੱਪੜਾ ਲਵਾਂਗੇ ਜੀ। ਹੁਣ 24 ਇੰਚ ਇਹਨੇ ਬੈਲਟ ਤਿਆਰ ਹੈ ਜੀ। ਆਪਾਂ 25 ਇੰਚ ਕਟਿੰਗ ਕਰਾਂਗੇ। ਠੀਕ ਹੈ। ਇਹਦੇ ਦੇਖ ਲੈਣੇ ਕਿੰਨੀ ਹੈ ਜੀ ਬੈਲਟ, 6.75 ਇੰਚ ਤਿਆਰ ਹੈ ਜੀ। ਥੋੜਾ ਜੋੜ ਲੱਗਣਾ ਜੀ ਵਿੱਚ, ਜਿਹੜਾ ਜੋੜ ਲਾਉਣਾ ਜੀ ਆਪਾਂ ਐਕਸਟਰਾ, ਉਹੀ ਆਪਾਂ ਅੰਦਰ ਬਾਹਰ ਫੋਲਡ ਕਰਨਾ ਨੇਫੇ 'ਚ, ਉਹ ਨੇਫੇ 'ਚ ਆ ਜਾਊਗਾ ਜੀ। ਠੀਕ ਹੈ ਜੀ। ਆ ਦੇਖੋ, ਇਹਦਾ ਆਪਾਂ ਜੋੜ ਲਾਵਾਂਗੇ, ਇਹੀ ਆਪਾਂ ਨੇ ਨੇਫੇ ਵਿੱਚ ਫੋਲਡ ਕਰ ਦੇਣਾ ਹੈ ਜੀ। ਠੀਕ ਹੈ। ਦੇਖੋ ਕਿੰਨਾ ਬਣਦਾ ਜੀ, ਇਹ 8.25 ਇੰਚ ਬਣਦਾ, ਆਪਾਂ ਨੂੰ 8 ਇੰਚ ਚਾਹੀਦਾ ਸੀ ਕੱਪੜਾ ਇਹ। ਕੋਈ ਗੱਲ, ਬਾਅਦ ਚ ਐਕਸਟਰਾ ਕੱਪੜਾ ਕਟਿੰਗ ਕਰ ਦਾਂਗੇ ਜੋੜ ਲਾ ਕੇ। ਠੀਕ ਹੈ। ਤੇ ਇਹੀ ਆਪਾਂ ਨੇ ਕੱਪੜਾ ਵਿੱਚ ਨੂੰ ਫੋਲਡ ਕਰ ਦੇਣਾ ਹੈ ਜੀ। ਠੀਕ ਹੈ। ਸੋ ਆਪਣੀ ਬੈਲਟ ਵੀ ਕਟਿੰਗ ਹੋ ਗਈ ਹੈ ਜੀ। ਇੱਧਰ ਵੀ ਆਪਾਂ ਬਾਅਦ ਚ ਕਟਿੰਗ ਕਰ ਦਾਂਗੇ ਜੀ। ਠੀਕ ਹੈ। ਪਹਿਲਾਂ ਜੋੜ ਪਾ ਕੇ ਦੇਖ ਲਾਂਗੇ ਜੀ। ਸੋ ਆਪਣੀ ਬੈਲਟ ਕਟਿੰਗ ਹੋ ਗਈ ਹੈ ਜੀ। ਇਸ ਤਰ੍ਹਾਂ ਆਪਣਾ ਪੂਰਾ ਸੂਟ ਹੀ ਕਟਿੰਗ ਹੋ ਗਿਆ ਹੈ ਜੀ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ।